ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਂਗੀ, ਇਹ ਇੱਕ ਕੁੜੀ ਦਾ ਛੋਟੀ ਉਮਰ 'ਚ, ਛੋਟੇ ਉਮਰ ਦੇ ਮੁੰਡੇ ਨਾਲ ਵਿਆਹ ਕਰ ਦਿੰਦੇ ਨੇ ਤੇ ਉਹ ਵਿਹਲਾ ਫਿਰਦਾ ਰਹਿੰਦਾ, ਮਾਂ ਬਾਪ ਦੇ ਆਖੇ ਨਹੀਂ ਲੱਗਦਾ, ਕੋਈ ਕੰਮ ਧੰਦਾ ਨਹੀਂ ਕਰਦਾ। ਫਿਰ ਉਹ ਕੁੜੀ ਆਪਦੇ ਮਾਂ ਪਿਓ ਨੂੰ ਉਲਾਂਭਾ ਦਿੰਦੀ ਹੈ ਤੇ ਪਿੰਡ ਦਿਆਂ ਪੰਚਾਂ ਸਰਪੰਚਾਂ ਨੂੰ ਕਹਿੰਦੀ ਹੈ ਵੀ ਮੇਰਾ ਕੋਈ ਫੈਸਲਾ ਕਰੋ, ਮੈਂ ਰੋਟੀ ਕਿੱਥੋਂ ਖਾਵਾਂ ਤੇ ਪੇਕੇ ਮੈਥੋਂ ਰਿਹਾ ਨਹੀਂ ਜਾਂਦਾ, ਪੇਕੇ ਕੁਆਰੀਆਂ ਰਹਿੰਦੀਆਂ ਨੇ, ਮਸਾਂ ਮੈਨੂੰ ਵਿਆਹਿਆ ਸੀ ਮੇਰੇ ਮਾਂ ਪਿਓ ਨੇ। ਤੇ ਫਿਰ ਉਹ ਵਿਚਾਰੀ ਖੁਦ ਬਾਜ਼ਾਰ ਦੇ ਵਿੱਚ ਕਦੇ ਨਿੰਬੂ ਵੇਚਣ ਜਾਂਦੀ ਹੈ, ਕਦੇ ਪੱਖੀਆਂ ਦਾ ਜੋੜਾ ਵੇਚਣ ਜਾਂਦੀ ਹੈ, ਤਾਂ ਲੋਕ ਉਹਨੂੰ ਮਖੌਲ ਕਰਦੇ ਨੇ। ਫਿਰ ਉਹ ਬਹੁਤ ਉਦਾਸ ਹੁੰਦੀ ਹੈ ਵੀ ਇਹ ਲੋਕ ਕੀ ਜਾਣਦੇ ਨੇ ਮੇਰੇ ਦਿਲ ਦੀਆਂ ਸਾਰਾਂ। ਸੋ ਬੜਾ ਪਿਆਰਾ ਗੀਤ ਹੈ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਲੰਬੀ ਨਦੀ ਵਗੇਂਦੜੀ, ਉਹਦੇ ਕੰਢੇ ਲੱਗਿਆ ਬਾਗ ਮਾਏ। ਅਮੜੀਏ ਨੀ ਉਹਦੇ ਕੰਢੇ ਲੱਗਿਆ ਬਾਗ ਨੀ। ਬਾਗਾਂ ਦੇ ਵਿੱਚ ਖਿੜੇ ਰਿਹਾ ਕੋਈ ਰੱਤਾ ਫੁੱਲ ਗੁਲਾਬ ਮਾਏ। ਅਮੜੀਏ ਨੀ ਕੋਈ ਰੱਤਾ ਫੁੱਲ ਗੁਲਾਬ ਨੀ। ਗੇਲੀ ਵਰਗੀ ਮੈਂ ਮੁਟਿਆਰ, ਦਿੱਤੀ ਡੋਲੀ ਪਾ ਮਾਏ। ਅਮੜੀਏ ਤੁਸੀਂ ਦਿੱਤੀ ਡੋਲੀ ਪਾ ਨੀ। 12 ਸਾਲ ਦਾ ਜਵਾਕੜਾ ਜਿਹੜਾ ਮੇਰੇ ਪੇਸ਼ ਪਿਆ ਬਾਬਲ ਮੇਰਿਆ, ਜਿਹੜਾ ਮੇਰੇ ਪੇਸ਼ ਪਿਆ। ਇਹ ਜਵਾਕੜਾ ਕੱਲ੍ਹ ਦਾ, ਕਿਹਨੂੰ ਰੋ ਕੇ ਹਾਲ ਸੁਣਾ ਮਾਏ। ਅਮੜੀਏ ਨੀ ਕਿਹਨੂੰ ਰੋ ਕੇ ਹਾਲ ਸੁਣਾ।
ਦੁੱਧ ਦਹੀਂ ਨਾਲ ਪਾਲ ਕੇ ਨੀ ਮੈਂ ਦਿਨ ਵਿੱਚ ਕੀਤਾ ਜਵਾਨ ਮਾਏ। ਆਮੜੀਏ ਨੀ ਮੈਂ ਦਿਨਾਂ ਵਿੱਚ ਕੀਤਾ ਜਵਾਨ। ਸੱਸ ਸਹੁਰੇ ਦੇ ਕਹੇ ਨਾ ਲੱਗਦਾ, ਵੇਹਲਾ ਫਿਰਦਾ ਵਿੱਚ ਗਰਾਂ ਮਾਏ। ਮੇਰੀਏ ਵੇਹਲਾ ਫਿਰਦਾ ਵਿੱਚ ਗਰਾਂ। ਪਿੰਡ ਦਿਓ ਪੰਚੋ ਤੇ ਸਰਪੰਚੋ, ਮੇਰਾ ਜੀ ਕਰ ਦਿਓ ਨਿਆਂ ਜੀ। ਤੁਸੀਂ ਪਿੰਡ ਦੇ ਮੋਢੀਓ, ਮੇਰਾ ਜੀ ਕਰ ਦਿਓ ਨਿਆਂ। ਕੰਮ ਕਾਰ ਦਾ ਡੱਕਾ ਨਾ ਤੋੜਦਾ, ਦੱਸੋ ਮੈਂ ਰੋਟੀ ਕਿੱਥੋਂ ਖਾਂ ਜੀ। ਤੁਸੀਂ ਪਿੰਡ ਦੇ ਓ ਮੋਢੀਓ, ਦੱਸੋ ਜੀ ਮੈਂ ਰੋਟੀ ਕਿੱਥੋਂ ਖਾਂ। ਰੋਟੀ ਇਹਦਾ ਬਾਪ ਖਵਾਊ, ਨਹੀਂ ਤਾਂ ਨੂੰਹੇ ਪੇਕੇ ਜਾ। ਤੂੰ ਸਾਡੀ ਧੀਆਂ ਵਰਗੀ, ਨਹੀਂ ਤਾਂ ਨੂੰਹੇ ਪੇਕੇ ਜਾ। ਪੇਕੇ ਵਸਣ ਕੁਆਰੀਆਂ, ਮੈਥੋਂ ਉੱਥੇ ਨਾ ਵਸਿਆ ਜਾ ਮਾਏ। ਆਮੜੀਏ ਨੀ ਮੈਥੋਂ ਉੱਥੇ ਨਾ ਵਸਿਆ ਜਾ। ਹੱਥ ਪੱਖੀਆਂ ਦਾ ਜੋੜਾ ਲੈ ਕੇ ਵੇਚਣ ਚੱਲੀ ਬਜ਼ਾਰ ਮਾਏ। ਆਮੜੀਏ ਨੀ ਮੈਂ ਵੇਚਣ ਚੱਲੀ ਬਜ਼ਾਰ।
ਲੋਕੀ ਮਾਰਨ ਬੋਲੀਆਂ, ਕੋਈ ਜਾਂਦੀ ਐ ਵੇਲੜ ਦੀ ਨਾਰ ਮਾਏ। ਅਮੜੀਏ ਨੀ ਕੋਈ ਜਾਂਦੀ ਐ ਵੇਲੜ ਦੀ ਨਾਰ ਨੀ। ਸਿਰ ਨਿੰਬੂਆਂ ਦੀ ਟੋਕਰੀ ਮੈਂ ਵੇਚਣ ਚੱਲੀ ਬਾਜ਼ਾਰ ਮਾਏ। ਅਮੜੀਏ ਨੀ ਮੈਂ ਵੇਚਣ ਚੱਲੀ ਬਾਜ਼ਾਰ ਨੀ। ਮੁੰਡੇ ਕਰਨ ਸ਼ੈਤਾਨੀਆਂ, ਮੈਨੂੰ ਡਾਢਾ ਕਰਨ ਖੁਆਰ ਮਾਏ। ਮੇਰੀਏ ਨੀ ਮੈਨੂੰ ਡਾਢਾ ਕਰਨ ਖੁਆਰ ਨੀ। ਆਥਣ ਨੂੰ ਜਦ ਘਰ ਆਈ ਤਾਂ ਬਣ ਗਈ ਖੰਭਾਂ ਦੀ ਡਾਰ ਮਾਏ। ਮੇਰੀਏ ਨੀ ਬਣ ਗਈ ਖੰਭਾਂ ਦੀ ਡਾਰ ਨੀ। ਰਾਤਾਂ ਦੀ ਮੇਰੀ ਨੀਂਦ ਉਡੀ, ਕੋਈ ਡੁੱਲਿਆ ਮਨ ਦਾ ਚਾਅ ਮਾਏ। ਰਾਣੀਏ ਨੀ ਕੋਈ ਡੁੱਲਿਆ ਮਨ ਦਾ ਚਾਅ ਨੀ। ਪੇਕੇ ਸਹੁਰੇ ਕੀ ਜਾਣਦੇ ਮੇਰੇ ਡੁੱਬੇ ਮਨ ਦੇ ਚਾਅ ਮਾਏ। ਅਮੜੀਏ ਨੀ ਮੇਰੇ ਡੁੱਬੇ ਮਨ ਦੇ ਚਾਅ ਨੀ।